ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਹੈਗਾ ਤੀਜਾ ਦਿਨ ਆਪਣੇ ਲੰਗਰ ਦਾ ਤੇ ਅੱਜ ਜਸਪ੍ਰੀਤ ਵੀ ਆਇਆ। ਤੇ ਪਹਿਲਾਂ ਸਾਰੇ ਇਹਨੂੰ ਜਾਣੇ ਦਿਓ ਮੁਬਾਰਕਾਂ। ਇਹਨੇ ਲਿਆਂਦਾ ਇੱਧਰ ਫੋਨ, ਦਿਖਾ ਦੇ ਬਈ। ਫੋਨ ਲਿਆਂਦਾ ਇਹਨੇ ਬਲੌਗਿੰਗ ਲਈ 15, ਤੇ ਦਿਓ ਇਹਨੂੰ ਕਮੈਂਟ 'ਚ ਸਾਰੇ ਮੁਬਾਰਕਾਂ। ਤੇ ਹੁਣ ਚੱਲਦੇ ਆਪਾਂ ਲੰਗਰ ਤੇ, ਤੇ ਨਾਲੇ ਇਹਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਜਸਪ੍ਰੀਤ ਬਲੌਗਜ਼ ਇਹੀ ਆ ਨਾ, ਜਸਪ੍ਰੀਤ ਬਲੌਗਜ਼ ਇਹਦਾ ਚੈਨਲ ਦਾ ਨੇਮ ਆ। ਇਹਦਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਇਹਨੂੰ ਵੀ ਪੂਰੀ ਸਪੋਰਟ ਕਰੋ ਜਿੰਨੀ ਆਪਾਂ ਨੂੰ ਕਰਦੇ ਹੋ। ਤੇ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਤੇ ਦਿਖਾਉਣੇ ਆ ਤੁਹਾਨੂੰ ਉੱਥੇ ਦਾ ਪ੍ਰੋਗਰਾਮ। ਤੇ ਹੁਣ ਚਲੋ ਚੱਲਦੇ ਆ, ਉੱਥੇ ਮਿਲਦੇ ਆ। ਤੇ ਹਾਂਜੀ ਮਿੱਤਰੋ, ਪਹੁੰਚ ਗਏ ਸੀਗੇ, ਅੱਜ ਤੀਜਾ ਦਿਨ ਆ ਲੰਗਰ ਦਾ। ਦੇਖੋ ਬਾਕੀ। ਲੋ ਜੀ ਮਿੱਤਰੋ, ਸ਼ਾਮ ਦੇ 4 ਵੱਜ ਗਏ। ਬਾਕੀ ਅੱਜ ਲੰਗਰ ਦੀ ਸਮਾਪਤੀ ਆ ਤੇ ਬਸ ਢਿੱਲਾ ਜਿਹਾ ਪੈ ਗਿਆ ਕੰਮ ਤੇ ਦੇਖੋ।
ਲੈ ਚੱਕ ਬੁੱਗੇ। ਇੰਨੀ ਕੁ।
ਮੈਂ ਤਾਂ ਪੀ ਲਈ।
ਨਾ, ਮੈਂ ਨਹੀਂ, ਮੈਨੂੰ ਸਾਥੀ ਚਾਹੀਦਾ। ਮੈਂਬਰੀ ਪਿੱਛੇ ਤਾਂ ਡਾਂਗ ਚੱਲ ਜਾਣੀ ਸੀਗੀ ਦੋ ਬੰਦਿਆਂ ਦੀ ਐਤਕੀ।
ਉਹ ਮੈਂ ਕਹਿੰਦਾ ਸੀ, ਮੈਂ ਵਿੱਚ ਇੱਕ ਅੱਧਾ ਉਹ ਪਾ ਲੈਂਦੇ।
ਆ ਕੱਚੇ ਪਕੌੜੇ ਨੇ।
ਲਾਸਟ ਹੈ ਇਹ, ਲਾਸਟ ਹੈ।
ਹਾਂ ਜੀ ਹਾਂ, ਲਾਸਟ।
ਲੋ ਜੀ, ਆ ਲਾਸਟ ਕੱਚੇ ਪਕੌੜਿਆਂ ਦੀ ਭੱਠੀ ਚੱਲਦੀ ਆ ਤੇ ਇੱਧਰ ਪੱਕੇ ਨਿਕਲਦੇ ਨੇ। ਇੱਧਰ ਜਸਪ੍ਰੀਤ ਬਲੌਗ ਜੀ ਦੇਖੋ। ਲੋ ਜੀ, ਅੱਜ ਲਾਸਟ ਦਿਨ ਆ ਲੰਗਰ ਦਾ ਤੇ ਸਮਾਪਤੀ ਹੋਣ ਵਾਲੀ ਆ ਬਸ। ਤੇ ਇੱਧਰ ਦੇਖੋ, ਤੇ ਇੱਧਰ ਸਮਾਨ ਵੀ ਲੱਦਣ ਲੱਗ ਗਏ। ਸਮਾਨ ਵੀ ਲੱਦਣ ਲੱਗ ਗਏ ਇਹਦੇ ਚ। ਲੋ ਜੀ, ਸਮਾਪਤੀ ਹੋ ਚੱਲੀ। ਦੇਖੋ, ਸਮਾਨ ਸਮੂਨ ਲੱਦਣ ਲੱਗ ਗਏ। ਦੇਖੋ, ਸਾਰਾ ਸਮਾਨ ਟਰਾਲੀ ਦੇ ਵਿੱਚ।
ਲੋ ਜੀ, ਦੇਖੋ ਅੱਜ ਦੀ ਸਮਾਪਤੀ।
ਟੇਢਾ ਇਹਨਾਂ ਨੂੰ ਪਤਾ ਹੀ ਨਹੀਂ ਕਿੱਧਰ ਕਿੱਧਰ ਨੂੰ ਪਾਉਣਾ ਸਮਾਨ ਫੜ ਕੇ। ਉਹ ਆ ਗਏ ਦੋ। ਹਾਂ ਹਾਂ, ਐ ਲਾਈ ਜਾਂਦਾ ਡਬਲ ਸੱਪ ਚ ਸਮਾਨ।
ਆਪਾਂ ਨੂੰ ਕੰਪਨੀ ਨੇ ਹੁਣ ਇੱਥੇ 3 ਦਿਨ ਖੁੱਲੀ ਛੁੱਟੀ ਦਿੱਤੀ ਨਾ।
ਹੁਣ ਕੈਦ ਚ ਫੇਰ ਬਲੌਗ
ਕੈਦ ਚ ਫੇਰ ਜਾਓ।
ਚੱਲ ਚੱਲ ਬਣਾ।
ਉਹ ਇੱਧਰ ਆ ਜਾ, ਐ ਕਰੀ ਖੜਾ ਮੈਂ ਤੇ ਤਾਂ ਐ ਨਾ ਨਿਬੜਦਾ ਨਾ ਕੁਛ ਕਰਦਾ। ਉੱਥੇ ਆ।
ਗੱਲਾਂ ਸੁਣਾਈ ਜਾਂਦਾ ਸਾਡਾ।
ਚਲੋ ਇੱਧਰ ਹੱਥ। ਚੱਲ ਬੈਠਾ ਰਹੂੰ ਸਿਆਲ ਸਿਆਲ ਭੈਣ ਦਾ।
ਲੋ ਜੀ, ਦੇਖੋ ਸਮਾਪਤੀ। ਤੇ ਉੱਧਰ ਚੱਲੀ ਹੈ ਟਰਾਲੀ। ਉੱਧਰ ਸਮਾਨ ਸਾਰਾ ਲੱਦਦਾ ਦੇਖੋ ਜੀ। ਇੱਧਰ ਜਸਪ੍ਰੀਤ ਮੋਟਰਸਾਈਕਲ ਚਲਾਉਂਦਾ। ਹਾਂਜੀ ਬਾਬੂ। ਤੇ ਬਾਬੇ ਉੱਧਰ ਵੀਰਾ ਆਉਂਦਾ, ਪਰਮੇਸ਼ਰ ਵੀਰਾ। ਤੇ ਬਾਕੀ ਦੇਖੋ ਇੱਧਰ ਮੈਂ ਤੇ ਜਸਪ੍ਰੀਤ ਹੁਣ ਚੱਲਿਆ ਘਰ ਨੂੰ। ਤੇ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Thanks for watching, bye.